ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 946 ਤੋਂ ਲੈ ਕੇ 947 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਕਿਤ ਕਿਤ ਬਿਧ ਜਗ ਉਪਜੈ ਪੁਰਖਾ, ਕਿਤ ਕਿਤ ਦੁਖ ਬਿਨਸ ਜਾਈ। ਹਉਮੈ ਵਿੱਚ ਜਗ ਉਪਜੈ ਪੁਰਖਾ, ਨਾਮ ਵਿਸਰਿਐ ਦੁਖ ਪਾਈ। ਗੁਰਮੁਖ ਹੋਵੈ ਸੋ ਗਿਆਨ ਤਤ ਵਿਚਾਰੈ, ਹਉਮੈ ਸ਼ਬਦ ਜਲਾਏ। ਤਨ ਮਨ ਨਿਰਮਲ ਨਿਰਮਲ ਬਾਣੀ, ਸਾਚੈ ਰਹੈ ਸਮਾਏ। ਨਾਮੇ ਨਾਮ ਰਹੇ ਬੈਰਾਗੀ, ਸਾਚ ਰਖਿਆ ਉਰ ਧਾਰੇ। ਨਾਨਕ ਬਿਨ ਨਾਵੈ ਜੋਗ ਕਦੇ ਨਾ ਹੋਵੈ, ਦੇਖੋ ਹਿਰਦੈ ਵਿਚਾਰੇ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਦੱਸ ਰਹੇ ਨੇ ਕਿ ਫਿਰ ਸਿੱਧਾਂ ਨੇ ਪਾਤਸ਼ਾਹ ਕੋਲ ਪ੍ਰਸ਼ਨ ਕੀਤਾ ਕਿ ਹੇ ਪੁਰਖ, ਸਾਨੂੰ ਦੱਸ ਕਿ ਸੰਸਾਰ ਦੀ ਰਚਨਾ ਕਿਵੇਂ ਹੁੰਦੀ ਹੈ, ਫਿਰ ਸੰਸਾਰ ਦੁੱਖਾਂ 'ਚ ਕਿਵੇਂ ਰਹਿੰਦਾ, ਕਿਵੇਂ ਸੰਸਾਰ ਦਾ ਨਾਸ਼ ਹੋ ਜਾਂਦਾ। ਫਿਰ ਪਾਤਸ਼ਾਹ ਕਹਿੰਦੇ ਨੇ, ਹਉਮੈ ਵਿੱਚ ਹੀ ਜਗਤ ਦੀ ਰਚਨਾ ਹੋਈ ਹੈ, ਹਉਮੈ ਵਿੱਚ ਹੀ ਜੀਵ ਦਾ ਜਨਮ ਹੁੰਦਾ। ਜਦੋਂ ਜੀਵ ਪਰਮੇਸ਼ਰ ਦਾ ਨਾਮ ਵਿਸਾਰਦੇ ਨੇ, ਫਿਰ ਦੁੱਖ ਸਹਾਰਨੇ ਪੈਂਦੇ ਨੇ। ਜੋ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹਨਾਂ ਨੂੰ ਤਤ ਗਿਆਨ ਦਾ ਪਤਾ ਲੱਗਦਾ ਤੇ ਉਹ ਗੁਰੂ ਦੇ ਸ਼ਬਦ ਰਾਹੀਂ ਹਉਮੈ ਖਤਮ ਕਰ ਲੈਂਦੇ ਨੇ। ਉਹਨਾਂ ਦਾ ਤਨ ਮਨ ਨਿਰਮਲ ਹੋ ਜਾਂਦਾ ਸਤਿਗੁਰ ਦੀ ਨਿਰਮਲ ਬਾਣੀ ਰਾਹੀਂ, ਫਿਰ ਉਹ ਸੱਚੇ ਵਿੱਚ ਸਮਾਈ ਪਾ ਲੈਂਦੇ ਨੇ। ਫਿਰ ਕਹਿੰਦੇ ਨੇ, ਨਾਮੇ ਨਾਮ ਰਹੇ ਬੈਰਾਗੀ। ਪਰਮੇਸ਼ਰ ਦੇ ਨਾਮ ਦੇ ਨਾਲ ਹੀ ਜੀਵ ਨੂੰ ਪਰਮੇਸ਼ਰ ਨਾਲ ਪਿਆਰ ਪੈਂਦਾ, ਫਿਰ ਉਹ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦੇ ਨੇ। ਕਿ ਨਾਨਕ ਜੀ ਕਹਿੰਦੇ ਨੇ, ਆਪਣੇ ਹਿਰਦੇ ਵਿੱਚ ਵਿਚਾਰ ਕਰਕੇ ਦੇਖੋ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਪਰਮੇਸ਼ਰ ਦੇ ਨਾਲ ਮਿਲਾਪ ਨਹੀਂ ਹੋ ਸਕਦਾ। ਗੁਰਮੁਖ ਸਾਚ ਸ਼ਬਦ ਵਿਚਾਰੈ ਕੋਏ, ਗੁਰਮੁਖ ਸੱਚ ਬਾਣੀ ਪ੍ਰਗਟ ਹੋਏ। ਗੁਰਮੁਖ ਮਨ ਪੀਜੈ ਬਿਰਲਾ ਬੂਝੈ ਕੋਏ, ਗੁਰਮੁਖ ਨਿਜ ਘਰ ਵਾਸਾ ਹੋਏ। ਗੁਰਮੁਖ ਜੋਗੀ ਜੁਗਤ ਪਛਾਣੈ, ਗੁਰਮੁਖ ਨਾਨਕ ਏਕੋ ਜਾਣੈ।
ਵਾਹਿਗੁਰੂ ਜੀ। ਫਿਰ ਕਹਿੰਦੇ ਗੁਰੂ ਦੇ ਸਨਮੁਖ ਰਹਿਣ ਵਾਲੇ ਗੁਰੂ ਦੇ ਸ਼ਬਦ ਰਾਹੀਂ ਸੱਚੇ ਦੀਆਂ ਵਿਚਾਰਾਂ ਕਰਦੇ ਨੇ, ਪਰ ਕੋਈ ਵਿਰਲੇ ਨੇ। ਕਹਿੰਦੇ ਗੁਰੂ ਦੇ ਸਨਮੁਖ ਹੁੰਦਿਆਂ ਉਹਨਾਂ ਦੇ ਅੰਦਰ ਗੁਰੂ ਦੀ ਬਾਣੀ ਦਾ ਪ੍ਰਭਾਵ ਪੈਂਦਾ, ਗੁਰੂ ਦੀ ਬਾਣੀ ਰਾਹੀਂ ਸੱਚਾ ਪ੍ਰਗਟ ਹੋ ਜਾਂਦਾ। ਗੁਰੂ ਦੇ ਜਿਹੜੇ ਸਨਮੁਖ ਰਹਿੰਦੇ ਨੇ ਉਹਨਾਂ ਦਾ ਮਨ ਪਰਮੇਸ਼ਰ ਵਿੱਚ ਭਿੱਜਦਾ, ਪਰ ਇਹਨਾਂ ਗੱਲਾਂ ਨੂੰ ਕਹਿੰਦੇ ਕੋਈ ਵਿਰਲਾ ਹੀ ਸਮਝ ਸਕਦਾ। ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਉਹ ਆਪਣੇ ਨਿੱਜ ਦੇ ਘਰ ਵਿੱਚ ਟਿਕ ਜਾਂਦੇ ਨੇ, ਉਹਨਾਂ ਦਾ ਮਨ ਸਥਿਰ ਹੋ ਜਾਂਦਾ। ਗੁਰੂ ਦੇ ਸਨਮੁਖ ਰਿਹਾਂ ਹੀ ਪਰਮੇਸ਼ਰ ਦੇ ਨਾਲ ਜੀਵ ਦੀ ਸਾਂਝ ਪੈਂਦੀ ਆ ਤੇ ਜੀਵ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਪਾ ਸਕਦਾ। ਗੁਰੂ ਦੇ ਸਨਮੁਖ ਰਹਿ ਕੇ ਜੀਵ ਉਸ ਇੱਕ ਪਰਮਾਤਮਾ ਦੇ ਨਾਲ ਸਾਂਝ ਪਾ ਲੈਂਦਾ, ਉਹਨੂੰ ਸਮਝ ਲੈਂਦਾ। ਬਿਨ ਸਤਿਗੁਰ ਸੇਵੇ ਜੋਗ ਨ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨ ਕੋਈ। ਬਿਨ ਸਤਿਗੁਰ ਭੇਟੇ ਨਾਮ ਪਾਇਆ ਨਾ ਜਾਏ, ਬਿਨ ਸਤਿਗੁਰ ਭੇਟੇ ਮਹਾ ਦੁਖ ਪਾਏ। ਬਿਨ ਸਤਿਗੁਰ ਭੇਟੇ ਮਹਾ ਗਰਬ ਗੁਬਾਰ, ਨਾਨਕ ਬਿਨ ਗੁਰ ਮੁਆ ਜਨਮ ਹਾਰ। ਫਿਰ ਪਾਤਸ਼ਾਹ ਕਹਿੰਦੇ ਨੇ ਸਤਿਗੁਰ ਦੇ ਮਿਲਾਪ ਤੋਂ ਬਿਨਾਂ ਪਰਮੇਸ਼ਰ ਨਾਲ ਮਿਲਾਪ ਨਹੀਂ ਹੋ ਸਕਦਾ, ਜੀਵ ਨੂੰ ਮੁਕਤੀ ਨਹੀਂ ਮਿਲ ਸਕਦੀ, ਪਰਮੇਸ਼ਰ ਦਾ ਨਾਮ ਸਤਿਗੁਰੂ ਤੋਂ ਬਿਨਾਂ ਨਹੀਂ ਪਾਇਆ ਜਾ ਸਕਦਾ। ਸਤਿਗੁਰ ਦੀ ਸ਼ਰਨ ਆਉਣ ਤੋਂ ਬਿਨਾਂ ਜੀਵ ਦੁੱਖ ਸਹਾਰਦਾ ਹੈ, ਗਰਬ ਦੇ ਵਿੱਚ ਰਹਿੰਦਾ ਹੈ। ਗਰਬ ਮਤਲਬ ਹਉਮੈ, ਹੰਕਾਰ ਵਿੱਚ ਰਹਿੰਦਾ ਹੈ ਗੁਰੂ ਦੇ ਮਿਲਾਪ ਤੋਂ ਬਿਨਾਂ। ਫਿਰ ਇਸ ਤਰ੍ਹਾਂ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਦਾ ਮਿਲਾਪ ਇਸ ਜਨਮ ਵਿੱਚ ਗੁਰੂ ਨਾਲ ਨਹੀਂ ਹੁੰਦਾ, ਉਹ ਇਹ ਮਨੁੱਖਾ ਜੀਵਨ ਦੀ ਬਾਜੀ ਹਾਰ ਜਾਂਦਾ ਹੈ, ਇੱਥੋਂ ਵਿਅਰਥ ਜਨਮ ਗਵਾ ਜਾਂਦਾ ਹੈ। ਗੁਰਮੁਖ ਮਨ ਜੀਤਾ ਹਉਮੈ ਮਾਰ, ਗੁਰਮੁਖ ਸਾਚ ਰਖਿਆ ਉਰ ਧਾਰ। ਗੁਰਮੁਖ ਜਗ ਜੀਤਾ ਜਮ ਕਾਲ ਮਾਰ ਬਿਦਾਰ, ਗੁਰਮੁਖ ਦਰਗਹਿ ਨਾ ਆਵੈ ਹਾਰ। ਗੁਰਮੁਖ ਮੇਲ ਮਿਲਾਏ ਸੋ ਜਾਣੈ, ਨਾਨਕ ਗੁਰਮੁਖ ਸ਼ਬਦ ਪਛਾਣੈ। ਕਹਿੰਦੇ ਗੁਰੂ ਦੇ ਸਨਮੁਖ ਰਹਿਣ ਵਾਲਾ ਹਉਮੈ ਨੂੰ ਮਾਰ ਕੇ ਆਪਣੇ ਮਨ ਨੂੰ ਜਿੱਤ ਲੈਂਦਾ, ਪਰਮੇਸ਼ਰ ਨੂੰ ਹਿਰਦੇ ਵਿੱਚ ਵਸਾ ਕੇ ਰੱਖਦਾ, ਜੋ ਮੌਤ ਦਾ ਡਰ ਆ ਉਹਨੂੰ ਖਤਮ ਕਰ ਲੈਂਦਾ, ਇਸ ਜਗਤ ਦੇ ਜੀਵਨ ਨੂੰ ਜਿੱਤ ਲੈਂਦਾ। ਪਰਮੇਸ਼ਰ ਦੀ ਦਰਗਾਹ ਦੇ ਵਿੱਚ ਗੁਰਮੁਖ ਨੂੰ ਕਦੇ ਹਾਰ ਨਹੀਂ ਆਉਂਦੀ। ਕਹਿੰਦੇ ਗੁਰਮੁਖ ਨੂੰ ਪਰਮੇਸ਼ਰ ਨੇ ਆਪ ਆਪਣੇ ਨਾਲ ਮਿਲਾਇਆ ਹੁੰਦਾ, ਇਸ ਚੀਜ਼ ਨੂੰ ਸਿਰਫ ਗੁਰਮੁਖ ਹੀ ਜਾਣਦਾ। ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਪਾ ਲੈਂਦਾ ਗੁਰੂ ਦੇ ਸਨਮੁਖ ਰਹਿਣ ਵਾਲਾ ਜੀਵ।
ਸਬਦੇ ਕਾ ਨਿਬੇੜਾ ਸੁਣ ਤੂੰ ਔਦੂ, ਬਿਨ ਨਾਵੈ ਜੋਗ ਨ ਹੋਈ। ਨਾਮੇ ਰਾਤੇ ਅਨਦਿਨ ਮਾਤੇ, ਨਾਮੈ ਤੇ ਸੁਖ ਹੋਈ। ਨਾਮੇ ਹੀ ਤੇ ਸਭ ਪ੍ਰਗਟ ਹੋਵੈ, ਨਾਮੈ ਸੋਝੀ ਪਾਈ। ਬਿਨ ਨਾਵੈ ਭੇਖ ਕਰੈ ਬਹੁਤੇਰੈ, ਸੱਚੈ ਆਪ ਖੁਆਈ। ਸਤਿਗੁਰ ਤੇ ਨਾਮ ਪਾਈਐ ਔਦੂ, ਜੋਗ ਜੁਗਤ ਤਾਂ ਹੋਈ। ਕਰ ਵਿਚਾਰ ਮਨ ਦੇਖੋ ਨਾਨਕ, ਬਿਨ ਨਾਵੈ ਮੁਕਤ ਨ ਹੋਈ। ਫਿਰ ਪਾਤਸ਼ਾਹ ਉਹਨਾਂ ਨੂੰ ਸਮਝਾਉਂਦੇ ਨੇ ਕਿ ਹੇ ਜੋਗੀ ਜਨ ਸੁਣੋ, ਕਹਿੰਦੇ ਜੋ ਕਹਿੰਦੇ ਪਰਮੇਸ਼ਰ ਦਾ ਹੁਕਮ ਹੈ ਉਹ ਇਹ ਹੈ ਕਿ ਨਾਮ ਤੋਂ ਬਿਨਾਂ ਪਰਮੇਸ਼ਰ ਦੇ ਨਾਲ ਮਿਲਾਪ ਨਹੀਂ ਹੋ ਸਕਦਾ। ਜੋਗ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਣਾ। ਜੋ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਰਹਿੰਦੇ ਨੇ ਦਿਨ ਰਾਤ, ਉਹਨਾਂ ਨੂੰ ਸੁੱਖ ਮਿਲਦਾ ਹੈ। ਨਾਮ ਰਾਹੀਂ ਹੀ ਪਰਮੇਸ਼ਰ ਪ੍ਰਗਟ ਹੁੰਦਾ ਹੈ, ਨਾਮ ਰਾਹੀਂ ਹੀ ਪਰਮੇਸ਼ਰ ਨਾਲ ਜਾਣ ਪਹਿਚਾਣ ਪੈਂਦੀ ਹੈ। ਨਾਮ ਤੋਂ ਬਿਨਾਂ ਕਹਿੰਦੇ ਹੋਰ ਬੜੇ ਭੇਖ ਧਾਰਮਿਕ ਕਰਮ ਕਰੇ ਨੇ ਜੀਵ ਨੇ, ਪਰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਇਹਨਾਂ ਨੂੰ ਪਰਮੇਸ਼ਰ ਨੇ ਆਪ ਹੀ ਕੁਰਾਹੇ ਪਾਇਆ ਹੋਇਆ। ਪਰਮੇਸ਼ਰ ਦਾ ਨਾਮ ਸਤਿਗੁਰ ਤੋਂ ਹੀ ਮਿਲਦਾ ਹੈ ਤੇ ਨਾਮ ਦੇ ਰਾਹੀਂ ਹੀ ਪਰਮੇਸ਼ਰ ਨਾਲ ਮਿਲਾਪ ਹੁੰਦਾ ਹੈ। ਨਾਨਕ ਜੀ ਕਹਿੰਦੇ ਨੇ, ਹੇ ਜੋਗੀ ਜਨ, ਆਪਣੇ ਮਨ 'ਚ ਵਿਚਾਰ ਕਰਕੇ ਦੇਖੋ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਇਸ ਸੰਸਾਰ ਵਿੱਚ ਮੁਕਤੀ ਨਹੀਂ ਮਿਲਦੀ। ਤੇਰੀ ਗਤ ਮਿਤ ਤੂੰ ਹੈ ਜਾਣੈ, ਕਿਆ ਕੋ ਆਖ ਵਖਾਣੈ। ਤੂੰ ਆਪੇ ਗੁਪਤਾ ਆਪੇ ਪ੍ਰਗਟ, ਆਪੇ ਸਭ ਰੰਗ ਮਾਣੈ। ਸਾਧਕ ਸਿੱਧ ਗੁਰੂ ਬਹੁ ਚੇਲੇ, ਖੋਜਤ ਫਿਰੈ ਫੁਰਮਾਣੈ। ਮਾਂਗੇ ਨਾਮ ਪਾਏ ਇਹ ਭਿਖਿਆ, ਤੇਰੇ ਦਰਸ਼ਨ ਕੋ ਕੁਰਬਾਣੈ। ਅਬਿਨਾਸੀ ਪ੍ਰਭ ਖੇਲ ਰਚਾਇਆ, ਗੁਰਮੁਖ ਸੋਝੀ ਹੋਈ। ਨਾਨਕ ਸਭ ਜੁਗ ਆਪੇ ਵਰਤੈ, ਦੂਜਾ ਅਵਰ ਨ ਕੋਈ। ਹਾਂਜੀ ਸੰਗਤ ਜੀ, ਫਿਰ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੂੰ ਕਿੱਡਾ ਵੱਡਾ ਹੈ, ਤੂੰ ਕਿਹੋ ਜਿਹਾ ਹੈ, ਆਪਣੇ ਬਾਰੇ ਤੂੰ ਆਪ ਹੀ ਜਾਣਦਾ ਹੈ। ਤੂੰ ਗੁਪਤ ਰੂਪ ਵਿੱਚ ਵੀ ਸੰਸਾਰ ਵਿੱਚ ਹੈ ਤੇ ਪ੍ਰਗਟ ਵੀ ਆਪੇ ਹੀ ਹੁੰਦਾ ਹੈ, ਆਪਣੇ ਰੰਗ ਆਪੇ ਹੀ ਮਾਣ ਰਿਹਾ ਹੈ। ਬਹੁਤ ਸਿੱਧ ਸਾਧਕ ਜਨ ਜਿਨ੍ਹਾਂ ਨੇ ਜੋ ਯੋਗ ਸਾਧਨਾ ਕਰ ਰਹੇ ਨੇ ਜਾਂ ਯੋਗ ਸਾਧਨਾ ਵਿੱਚ ਪੂਰੇ ਹੋ ਗਏ ਨੇ, ਉਹ ਵੀ ਕਹਿੰਦੇ ਗੁਰੂ ਬਣੇ ਹੋਏ ਨੇ ਜਾਂ ਚੇਲੇ ਨੇ, ਉਹ ਵੀ ਤੈਨੂੰ ਲੱਭਦੇ ਫਿਰ ਰਹੇ ਨੇ, ਤੇਰੇ ਹੁਕਮ ਦੇ ਵਿੱਚ ਹੀ ਲੱਭਦੇ ਫਿਰ ਰਹੇ ਨੇ।
ਕਹਿੰਦੇ ਤੇਰੇ ਕੋਲੋਂ ਜੋ ਜੀਵ ਤੇਰੇ ਨਾਮ ਦੀ ਦਾਤ ਮੰਗਦੇ ਨੇ, ਫਿਰ ਇਹ ਦਾਨ ਉਹਨਾਂ ਨੂੰ ਮਿਲ ਜਾਂਦਾ, ਉਹ ਤੇਰਾ ਦਰਸ਼ਨ ਕਰਕੇ ਤੇਰੇ ਤੋਂ ਸਦਕੇ ਹੋ ਜਾਂਦੇ ਨੇ। ਕਹਿੰਦੇ ਉਹ ਪਰਮੇਸ਼ਰ ਜੋ ਅਟਲ ਹੈ, ਉਹਨੇ ਇਹ ਜੇ ਸੰਸਾਰ ਦਾ, ਜੋ ਜਗਤ ਦਾ ਇਹ ਖੇਲ ਰਚਾਇਆ, ਇਹਦੇ ਬਾਰੇ ਗੁਰੂ ਦੇ ਸਨਮੁਖ ਰਿਹਾਂ ਜੀਵ ਨੂੰ ਸੋਝੀ ਹੁੰਦੀ ਆ। ਨਾਨਕ ਜੀ ਕਹਿੰਦੇ ਨੇ, ਯੁੱਗ ਚਾਹੇ ਕੋਈ ਆ, ਕਿਸੇ ਯੁੱਗ ਵਿੱਚ ਵੀ ਉਹ ਪਰਮੇਸ਼ਰ ਆਪ ਹੀ ਵਰਤ ਰਿਹਾ ਸਾਰੇ ਸੰਸਾਰ ਵਿੱਚ। ਉਹ ਤੋਂ ਬਿਨਾਂ ਨਾ ਕੁਛ ਕਰਨ ਵਾਲਾ, ਨਾ ਕੋਈ ਕਰਾਉਣ ਵਾਲਾ, ਹੋਰ ਕੋਈ ਨਹੀਂ ਹੈ। ਉਹ ਪਰਮੇਸ਼ਰ ਆਪ ਹੀ ਆਪ ਹੈ, ਸਭ ਕੁਛ ਜੋ ਕਰ ਕਰਵਾ ਰਿਹਾ ਹੈ, ਸਭ ਕੁਛ ਕਰ ਕਰਵਾਉਣ ਦੇ ਸਮਰੱਥ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੱਥੇ ਸਿੱਧ ਗੋਸ਼ਟ ਬਾਣੀ ਸੰਪੂਰਨ ਹੋਈ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਕੀ ਵਾਰ ਮਹੱਲਾ ਤੀਜਾ। ਜੋਧੈ ਵੀਰੈ ਪੁਰਵਾਣੀ ਕੀ ਧੁਨੀ। ਹੁਣ ਤੀਜੇ ਪਾਤਸ਼ਾਹ ਜੀ ਦੀ ਰਾਮਕਲੀ ਵਾਰ ਵਿੱਚ, ਰਾਮਕਲੀ ਮਹੱਲਾ, ਰਾਮਕਲੀ ਰਾਗ ਵਿੱਚ ਵਾਰ ਸ਼ੁਰੂ ਹੋ ਰਹੀ ਹੈ ਤੀਜੇ ਪਾਤਸ਼ਾਹ ਦੀ। ਤੇ ਉਹ ਜਿਹੜੇ ਵੀਰ ਗਾਉਂਦੇ ਨੇ ਗੁਰਬਾਣੀ ਨੂੰ, ਉਹਨਾਂ ਨੂੰ ਹਦਾਇਤ ਹੈ ਕਿ ਇਹ ਜੋਧੇ ਵੀਰੇ ਪੁਰਬਾਣੀ ਕੀ ਧੁਨੀ ਦੀ ਵਾਰ ਤੇ ਗਾਉਣੀ ਆ। ਉਸ ਸਮੇਂ ਕੋਈ ਵਾਰ ਪ੍ਰਚਲਿਤ ਹੋਏਗੀ, ਕੋਈ ਜੋ ਵੀਰ ਸੀ, ਯੋਧੇ ਸੀ, ਉਹਨਾਂ ਦੀ ਵਾਰ ਦੀ ਧੁਨੀ ਤੇ ਇਹ ਵੀ ਵਾਰ ਗਾਉਣ ਦੀ ਹਦਾਇਤ ਹੈ ਕੀਰਤਨ ਕਰਨ ਵਾਲੇ ਵੀਰਾਂ ਨੂੰ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਸਹਿਜੇ ਦਾ ਖੇਤ ਹੈ, ਜਿਸ ਨੂੰ ਲਾਏ ਭਾਉ। ਨਾਉ ਬੀਜੈ ਨਾਉ ਉਗਵੈ, ਨਾਮੈ ਰਹੇ ਸਮਾਏ। ਹਉਮੈ ਇਹੋ ਬੀਜ ਹੈ, ਸਹਸਾ ਗਿਆ ਵਿਲਾਏ। ਨਾ ਕਿਛ ਬੀਜੇ ਨਾ ਉਗਵੈ, ਜੋ ਬਖਸੇ ਸੋ ਖਾਏ। ਅੰਬੈ ਸੇਤੀ ਅੰਬ ਰਲਿਆ, ਬਹੁੜ ਨ ਨਿਕਸਿਆ ਜਾਏ। ਨਾਨਕ ਗੁਰਮੁਖ ਚਲਤ ਹੈ ਵੇਖੋ ਲੋਕਾਂ ਆਏ। ਲੋਕ ਕੇ ਵੇਖੈ ਬਪੜਾ, ਜਿਸਨੋ ਸੋਝੀ ਨਾਹੀ। ਜਿਸ ਵਿਖਾਲੈ ਸੋ ਵੇਖੈ, ਜਿਸ ਵਸਿਆ ਮਨ ਮਾਹੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਦੀ ਬਾਣੀ ਹੈ। ਪਾਤਸ਼ਾਹ ਕਹਿ ਰਹੇ ਨੇ, ਜੋ ਸਤਿਗੁਰ ਹੈ ਉਹ ਸ਼ਾਂਤੀ ਤੇ ਆਤਮਿਕ ਅਡੋਲਤਾ ਦਾ ਖੇਤ ਹੈ। ਸਤਿਗੁਰ ਦੇ ਨਾਲ ਉਸ ਜੀਵ ਨੂੰ ਪ੍ਰੇਮ ਪੈਂਦਾ ਜਿਸ ਨੂੰ ਪਰਮੇਸ਼ਰ ਆਪ ਲਾਉਂਦੇ ਨੇ। ਉਹ ਜੀਵ ਫਿਰ ਆਪਣੇ ਹਿਰਦੇ ਦੇ ਵਿੱਚ ਨਾਮ ਬੀਜਦੇ ਨੇ, ਨਾਮ ਹੀ ਉੱਗਦਾ, ਫਿਰ ਨਾਮ ਦੇ ਰਾਹੀਂ ਪਰਮੇਸ਼ਰ 'ਚ ਸਮਾਏ ਰਹਿੰਦੇ ਨੇ, ਜੋ ਸਤਿਗੁਰ ਦੇ ਨਾਲ ਪ੍ਰੇਮ ਪਾ ਲੈਂਦੇ ਨੇ।
ਕਹਿੰਦੇ ਜਿਹੜਾ ਇਹ ਹਉਮੈ ਦਾ ਰੋਗ ਹੈ, ਉਹਨਾਂ ਦੇ ਅੰਦਰੋਂ ਖਤਮ ਹੋ ਜਾਂਦਾ, ਉਹਨਾਂ ਦੀ ਭਟਕਣਾ ਖਤਮ ਹੋ ਜਾਂਦੀ ਆ। ਉਹ ਫਿਰ ਆਪਣੇ ਅੰਦਰ ਹਉਮੈ ਦਾ ਬੀਜ ਨਹੀਂ ਬੀਜਦੇ ਹੈਗੇ, ਜੋ ਸਤਿਗੁਰ ਦੇ ਲੜ ਲੱਗ ਜਾਂਦੇ ਨੇ। ਉਹ ਜੋ ਸਤਿਗੁਰ ਦੀਆਂ ਬਖਸ਼ਿਸ਼ਾਂ ਨੇ, ਉਹਨਾਂ ਦੇ ਸਹਾਰੇ ਤੇ ਨੇ ਫਿਰ। ਜਿਸ ਤਰ੍ਹਾਂ ਕਹਿੰਦੇ ਜਦੋਂ ਪਾਣੀ ਵਿੱਚ ਪਾਣੀ ਮਿਲ ਗਿਆ ਤਾਂ ਉਹਨੂੰ ਵੱਖ ਨਹੀਂ ਕੀਤਾ ਜਾ ਸਕਦਾ, ਇਸ ਤਰ੍ਹਾਂ ਹੀ ਗੁਰੂ ਦੇ ਸਨਮੁਖ ਰਹਿਣ ਵਾਲਾ ਜੀਵ ਹੈ, ਉਹਦਾ ਪਰਮੇਸ਼ਰ ਦੇ ਨਾਲ ਇਸ ਤਰ੍ਹਾਂ ਦਾ ਮਿਲਾਪ ਹੋ ਜਾਂਦਾ। ਕਹਿੰਦੇ ਹੇ ਲੋਕੋ ਦੇਖੋ, ਕਹਿੰਦੇ ਇਹ ਪਰਮੇਸ਼ਰ ਦਾ ਕੌਤਕ, ਕਹਿੰਦੇ ਜਿਸ ਤਰ੍ਹਾਂ ਪਾਣੀ ਵਿੱਚ ਪਾਇਆ ਪਾਣੀ ਨਹੀਂ ਵੱਖ ਹੁੰਦਾ, ਇਸ ਤਰ੍ਹਾਂ ਹੀ ਉਹ ਜੀਵ ਪਰਮੇਸ਼ਰ ਵਿੱਚ ਲੀਨ ਹੋ ਜਾਂਦਾ ਜੋ ਗੁਰੂ ਦੇ ਸਨਮੁਖ ਰਹਿੰਦਾ। ਕਹਿੰਦੇ ਪਰ ਇਹਦੇ ਬਾਰੇ ਆਮ ਲੋਕ ਸਮਝ ਨਹੀਂ ਸਕਦੇ ਕਿ ਇਹ ਪਰਮੇਸ਼ਰ ਦੀ ਕੀ ਖੇਡ ਹੈ। ਇਹ ਤੇ ਕਹਿੰਦੇ ਉਹੀ ਸਮਝ ਸਕਦਾ ਜਿਸ ਦੇ ਅੰਦਰ ਵਸ ਕੇ ਪਰਮੇਸ਼ਰ ਨੇ ਆਪਣੀ ਇਹ ਖੇਡ ਜਿਸ ਜੀਵ ਨੂੰ ਦਿਖਾਈ ਆ। ਵਾਹਿਗੁਰੂ ਜੀ। ਮਹੱਲਾ ਤੀਜਾ। ਮਨਮੁਖ ਦੁੱਖ ਕਾ ਖੇਤ ਹੈ, ਦੁੱਖ ਬੀਜੇ ਦੁੱਖ ਖਾਏ। ਦੁੱਖ ਵਿੱਚ ਜੰਮੈ ਦੁੱਖ ਮਰੈ, ਹਉਮੈ ਕਰਤ ਵਿਹਾਏ। ਆਵਣ ਜਾਣ ਨ ਸੁਝਈ, ਅੰਧਾ ਅੰਧ ਕਮਾਏ। ਜੋ ਦੇਵੈ ਤਿਸੈ ਨ ਜਾਣਈ, ਦਿੱਤੇ ਕੋ ਲਪਟਾਏ। ਨਾਨਕ ਪੂਰਬ ਲਿਖਿਆ ਕਮਾਵਣਾ, ਅਵਰ ਨ ਕਰਣਾ ਜਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜੋ ਮਨਮੁਖ ਹੈ ਉਹ ਦੁੱਖਾਂ ਦਾ ਖੇਤ ਹੈ। ਦੁੱਖ ਬੀਜਦਾ, ਦੁੱਖ ਹੀ ਫਿਰ ਖਾਂਦਾ, ਦੁੱਖ ਵਿੱਚ ਜੰਮਦਾ, ਹੰਕਾਰ ਵਿੱਚ ਜੀਵਨ ਬਿਤਾਉਂਦਾ। ਜੰਮਣਾ ਮਰਨਾ ਇਹ ਦੁੱਖ ਹੈ, ਇਹਦੀ ਉਹਨੂੰ ਸਮਝ ਨਹੀਂ ਹੈ ਕਹਿੰਦੇ, ਫਿਰ ਵੀ ਉਹ ਮਾੜੇ ਕੰਮਾਂ 'ਚ ਪਿਆ। ਉਹ ਪਰਮੇਸ਼ਰ ਜੋ ਦਾਤਾਂ ਦਿੰਦਾ ਉਹਨੂੰ ਤੇ ਨਹੀਂ ਜਾਣਦਾ, ਉਹਦਾ ਤੇ ਨਾਮ ਨਹੀਂ ਜਪਦਾ, ਦਾਤਾਂ ਦੇ ਵਿੱਚ ਲਿਪਟ ਜਾਂਦਾ ਮਨਮੁਖ। ਫਿਰ ਨਾਨਕ ਜੀ ਕਹਿੰਦੇ ਇਹ ਉਹਦੇ ਵੀ ਕੋਈ ਵੱਸ ਨਹੀਂ, ਉਹਦੇ ਜਿਹੜੇ ਪੂਰਬਲੇ ਸੰਸਕਾਰ ਇਸ ਤਰ੍ਹਾਂ ਦੇ ਨੇ ਕਿ ਉਹ ਹੁਣ ਵੀ ਫਿਰ ਇਸ ਤਰ੍ਹਾਂ ਦੇ ਕੰਮਾਂ 'ਚ ਹੀ ਪਿਆ ਆਪਣੇ ਪੁਰਾਣੇ ਮਾੜੇ ਕਰਮਾਂ ਦੇ ਕਰਕੇ। ਮਹੱਲਾ ਤੀਜਾ। ਸਤਿਗੁਰ ਮਿਲੀਐ ਸਦਾ ਸੁਖ, ਜਿਸਨੂੰ ਆਪੇ ਮੇਲੇ ਸੋਏ। ਸੁਖੈ ਇਹ ਵਿਵੇਕ ਹੈ, ਅੰਤਰ ਨਿਰਮਲ ਹੋਏ। ਅਗਿਆਨ ਕਾ ਭਰਮ ਕਟੀਐ, ਗਿਆਨ ਪ੍ਰਾਪਤ ਹੋਏ। ਨਾਨਕ ਏਕੋ ਨਦਰੀ ਆਇਆ, ਜਹ ਦੇਖਾਂ ਤਹ ਸੋਏ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੂੰ ਸਤਿਗੁਰ ਦਾ ਮਿਲਾਪ ਹੋ ਗਿਆ, ਉਹਨੂੰ ਸੁੱਖ ਮਿਲ ਜਾਂਦਾ। ਸੁੱਖ ਦਾ ਇਹ ਹੈ ਕਿ ਉਹਦਾ ਅੰਤਰ ਆਤਮਾ ਨਿਰਮਲ ਹੋ ਜਾਂਦਾ, ਸਤਿਗੁਰ ਦੀ ਸ਼ਰਨ ਆਇਆ। ਉਹਦੇ ਅੰਦਰੋਂ ਅਗਿਆਨਤਾ ਖਤਮ ਹੋ ਜਾਂਦੀ ਆ, ਉਹਨੂੰ ਗਿਆਨ ਮਿਲ ਜਾਂਦਾ ਹੈ, ਜੀਵਨ ਦੀ ਅਸਲੀਅਤ ਸਮਝ ਲੱਗ ਜਾਂਦੀ ਹੈ। ਫਿਰ ਕਹਿੰਦੇ ਜੀਵ ਜਿਹੜਾ ਗੁਰੂ ਦੇ ਸਨਮੁਖ ਰਹਿੰਦਾ, ਉਹਨੂੰ ਹਰ ਇੱਕ ਜਗ੍ਹਾ ਤੇ ਉਹ ਪਰਮੇਸ਼ਰ ਵਿਆਪਕ ਨਜ਼ਰ ਆਉਂਦਾ, ਹਰ ਇੱਕ ਵਿੱਚ ਵਿਆਪਕ ਪਰਮੇਸ਼ਰ ਦਾ ਉਹਨੂੰ ਅਨੁਭਵ ਹੋ ਜਾਂਦਾ। ਪੌੜੀ। ਸੱਚੈ ਤਖਤ ਰਚਾਇਆ ਬੈਸਨ ਕੋ ਜਾਈ, ਸਭ ਕਿਛ ਆਪੇ ਆਪ ਹੈ ਗੁਰ ਸ਼ਬਦ ਸੁਣਾਈ। ਆਪੇ ਕੁਦਰਤ ਸਾਜੀਅਨ ਕਰ ਮਹਿਲ ਸਰਾਈ, ਚੰਦ ਸੂਰਜ ਦੁਇ ਚਾਨਣੇ ਪੂਰੀ ਬਣਤ ਬਣਾਈ। ਆਪੇ ਵੇਖੈ ਸੁਣੈ ਆਪ ਗੁਰ ਸ਼ਬਦ ਧਿਆਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਸੰਸਾਰ ਰੂਪੀ ਤਖਤ ਪਰਮੇਸ਼ਰ ਨੇ ਆਪਦੇ ਬੈਠਣ ਲਈ ਬਣਾਇਆ ਹੈ। ਇਹਦੇ ਵਿੱਚ ਪਰਮੇਸ਼ਰ ਆਪ ਹੀ ਸਾਰਿਆਂ ਵਿੱਚ ਵਿਆਪਕ ਹੋ ਕੇ ਸਭ ਕੁਝ ਕਰ ਰਿਹਾ ਹੈ। ਇਹ ਗੁਰੂ ਦੇ ਸ਼ਬਦ ਦੇ ਰਾਹੀਂ ਜੀਵ ਨੂੰ ਪਤਾ ਲੱਗਿਆ ਕਿ ਇਹ ਜੋ ਤਖਤ ਹੈ ਸੰਸਾਰ ਦਾ, ਪਰਮੇਸ਼ਰ ਨੇ ਆਪਣੇ ਲਈ ਬਣਾਇਆ ਹੈ, ਕੁਦਰਤ ਬਣਾਈ ਹੈ, ਇਹ ਕੁਦਰਤ ਬਣਾਈ ਹੈ, ਇਹ ਆਪਣੇ ਲਈ ਮਹਿਲ ਬਣਾਇਆ ਹੈ, ਕੁਦਰਤ ਦੀ ਸਾਜਨਾ ਕੀਤੀ ਹੈ। ਇਹਦੇ ਵਿੱਚ ਚੰਦ ਸੂਰਜ ਦੋ ਦੀਵੇ ਚਾਨਣੇ ਲਈ ਬਣਾਏ ਨੇ, ਪੂਰੀ ਬਣਤ ਬਣਾਈ ਆ। ਇਹਦੇ ਵਿੱਚ ਆਪ ਹੀ ਸਭ ਕੁਝ ਵੇਖ ਰਿਹਾ ਹੈ, ਸੁਣ ਰਿਹਾ ਹੈ, ਆਪੇ ਹੀ ਗੁਰੂ ਦੇ ਸ਼ਬਦ ਨੂੰ ਧਿਆ ਵੀ ਰਿਹਾ ਹੈ। ਜੀਵਾਂ ਦੇ ਵਿੱਚ ਜਦੋਂ ਆਪ ਹੈ, ਸਭ ਕੁਝ ਆਪ ਹੀ ਕਰ ਰਿਹਾ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਤੋਂ ਅਸੀਂ ਸਦਕੇ ਜਾਈਏ, ਤੇਰੀ ਵਡਿਆਈ ਤੋਂ ਅਸੀਂ ਸਦਕੇ ਜਾਈਏ, ਤੂੰ ਕਿੱਡਾ ਵੱਡਾ, ਤੇਰੀ ਵਡਿਆਈ ਕਿੱਡੀ ਆ। ਸ਼ਲੋਕ। ਕਬੀਰ ਮਹਿੰਦੀ ਕਰ ਕੈ ਘਾਲਿਆ, ਆਪ ਪਿਸਾਏ ਪਿਸਾਏ। ਤੈ ਸਹਿ ਬਾਤ ਨ ਪੁੱਛੀਆ, ਕਬਹੂੰ ਨਾ ਲਾਈ ਪਾਏ। ਕਬੀਰ ਜੀ ਕਹਿੰਦੇ ਨੇ ਕਿ ਅਸੀਂ ਬੜੀ ਘਾਲਣਾ ਕੀਤੀ, ਜਿਸ ਤਰ੍ਹਾਂ ਮਹਿੰਦੀ ਆਪਣੇ ਆਪ ਨੂੰ ਪਿਸਾਉਂਦੀ ਹੈ ਕਿ ਮੈਂ ਰੰਗ ਚਾੜ੍ਹ ਸਕਾਂ, ਇਸ ਤਰ੍ਹਾਂ ਹੀ ਅਸੀਂ ਤੇਰੇ ਦਰ 'ਤੇ ਪ੍ਰਵਾਨ ਹੋਈਏ ਤਾਂ ਅਸੀਂ ਮਹਿੰਦੀ ਵਾਂਗੂ ਤੇਰੇ ਨਾਮ ਦੀ ਘਾਲਣਾ ਕੀਤੀ ਆ। ਪਰ ਹੇ ਪਰਮੇਸ਼ਰ ਜੀ, ਤੂੰ ਸਾਡੀ ਬਾਤ ਹੀ ਨਹੀਂ ਪੁੱਛੀ, ਮੈਂ ਮਹਿੰਦੀ ਨੂੰ ਤੂੰ ਆਪਣੇ ਪੈਰਾਂ 'ਚ ਲਾਇਆ ਹੀ ਨਹੀਂ ਕਦੇ।
ਫਿਰ ਇਹਦੇ ਜਵਾਬ ਦੇ ਵਿੱਚ ਤੀਸਰੇ ਪਾਤਸ਼ਾਹ ਜੀ ਦੀ ਬਾਣੀ ਹੈ। ਪਾਤਸ਼ਾਹ ਕਹਿੰਦੇ ਨੇ, ਮਹੱਲਾ ਤੀਜਾ। ਨਾਨਕ ਮਹਿੰਦੀ ਕਰ ਕੈ ਰਖਿਆ, ਸੋ ਸਹਿ ਨਦਰ ਕਰੇ। ਆਪੈ ਪੀਸੇ ਆਪੇ ਘਸੇ, ਆਪੇ ਹੀ ਲਾਏ ਲਏ। ਇਹ ਪਿਰਮ ਪਿਆਲਾ ਖਸਮ ਕਾ, ਜੈ ਭਾਵੈ ਤੈ ਦੇ। ਫਿਰ ਪਾਤਸ਼ਾਹ ਕਹਿੰਦੇ ਨੇ, ਜੀਵ ਨੂੰ ਪਰਮੇਸ਼ਰ ਨੇ ਆਪ ਹੀ ਮਹਿੰਦੀ ਰੂਪ ਵਿੱਚ ਰੱਖਿਆ ਹੈ। ਫਿਰ ਜਿਸ ਤੇ ਕਹਿੰਦੇ ਮਿਹਰ ਦੀ ਨਜ਼ਰ ਕਰਦਾ ਹੈ, ਉਸ ਮਹਿੰਦੀ ਰੂਪੀ ਜੀਵ ਨੂੰ, ਮਹਿੰਦੀ ਨੂੰ ਆਪ ਹੀ ਪੀਸਦਾ, ਆਪੇ ਹੀ ਘਸਦਾ, ਆਪ ਹੀ ਫਿਰ ਲਾਉਂਦਾ। ਕਹਿੰਦੇ ਉਹ ਜਿਹੜੀ ਇਹ ਬੰਦਗੀ ਆ ਨਾ ਪਰਮੇਸ਼ਰ ਦੀ, ਇਹ ਜਿਸ ਜੀਵ ਤੇ ਪ੍ਰਸੰਨ ਹੁੰਦਾ, ਇਹ ਪ੍ਰੇਮ ਦਾ ਪਿਆਲਾ ਉਸ ਜੀਵ ਨੂੰ ਦਿੰਦਾ। ਜਿਸ ਜੀਵ ਤੇ ਮਿਹਰ ਕਰਦਾ, ਉਹਨੂੰ ਆਪਣੀ ਭਗਤੀ ਵਿੱਚ ਲਾਉਂਦਾ। ਉਹ ਜੀਵ ਰੂਪੀ ਮਹਿੰਦੀ ਨੂੰ ਫਿਰ ਆਪੇ ਹੀ ਪੀਸਦਾ, ਆਪੇ ਹੀ ਘਸਦਾ, ਆਪੇ ਹੀ ਪੈਰਾਂ 'ਚ ਲਾਉਂਦਾ। ਉਹਦੀ ਬੰਦਗੀ ਕਰਨ ਦੀ ਸਾਰੀ ਵਿਧੀ ਆਪ ਹੀ ਬਣਾਉਂਦਾ। ਜਿਸ ਜੀਵ ਤੇ ਪ੍ਰਸੰਨ ਹੁੰਦਾ, ਮਿਹਰ ਦੀ ਨਜ਼ਰ ਕਰਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।